Cervical extension exercise. ਇਸ ਤਰ੍ਹਾਂ ਤੁਸੀਂ ਹੌਲੀ ਹੌਲੀ ਉੱਪਰ ਨੂੰ ਦੇਖਣਾ, then normal ਕਰ ਲੈਣਾ। ਦੁਬਾਰਾ ਫਿਰ ਉੱਪਰ ਨੂੰ ਦੇਖਣਾ, then normal position. ਇਸ ਦੀਆਂ ਵੀ ਤੁਸੀਂ ਦਸ ਰੈਪੀਟੀਸ਼ਨ ਕਰਨੀਆਂ। ਉਸ ਤੋਂ ਬਾਅਦ ਜੋ ਐਕਸਰਸਾਈਜ਼ ਹੈ, ਇਸ ਨੂੰ ਆਪਾਂ ਸਟ੍ਰੈਚਿੰਗ ਐਕਸਰਸਾਈਜ਼ ਕਹਿ ਦਿੰਦੇ ਹਾਂ, ਜੋ ਕਿ ਟਰਪੀਜ਼ੀਅਸ ਜਾਂ ਸਟਰਨੋਕਲੀਡੋਮੈਸਟੋਇਡ ਮਸਲ ਆ। ਉਹਦੇ ਲਈ ਆਪਾਂ ਸੈਲਫ ਐਕਸਰਸਾਈਜ਼ ਕਿੱਦਾਂ ਕਰ ਸਕਦੇ ਹਾਂ? ਉਹਦੇ ਲਈ ਕੀ ਕਰਨਾ ਹੈ ਤੁਸੀਂ ਪਹਿਲਾਂ, ਜੇ ਇਸ ਮਸਲ ਦੀ ਕਰਨੀ ਆ, ਆਪਾਂ ਲੈਫਟ ਸਾਈਡ ਦੇ ਮਸਲ ਟਰਪੀਜ਼ੀਅਸ ਦੀ ਕਰਨੀ ਆ, ਤਾਂ ਕੀ ਆ, ਇਸ ਨੂੰ ਆਪਾਂ ਰਾਈਟ ਸਾਈਡ ਨੂੰ ਮੂਵ ਕਰਨਾ ਹੈ ਤਾਂ ਆਪਣੀ ਬਾਂਹ ਵਾਲੇ ਪਾਸੇ ਨੂੰ ਨੀਚੇ ਨੂੰ ਦੇਖਣਾ, ਮਤਲਬ ਕਿ ਇਸ ਗੈਪ ਦੇ ਵਿੱਚ ਦੇਖਣਾ ਨੀਚੇ ਨੂੰ। ਜਦੋਂ ਤੁਸੀਂ ਇਸ ਨੂੰ ਨੀਚੇ ਨੂੰ ਦੇਖੋਗੇ, ਤੁਹਾਡੇ ਇਸ ਜਗ੍ਹਾ 'ਤੇ ਸਟ੍ਰੈਚ ਪਏਗਾ। ਇਸ ਨੂੰ ਦਸ ਸੈਕਿੰਡ ਹੋਲਡ ਕਰਨਾ ਹੈ ਅਤੇ then relax. ਦੁਬਾਰਾ ਫਿਰ ਇਸ ਸਾਈਡ ਬੈਂਡ ਕੀਤਾ, ਇਸ ਗੈਪ 'ਚ ਦੇਖਿਆ, ਆਪਣੀ ਕੱਛ ਵਾਲਾ ਸਾਈਡ, ਐਗਜ਼ਿਲਾ ਪਾਰਟ ਬੋਲਦੇ ਨੇ ਇਸ ਨੂੰ ਆਪਾਂ। ਇਸ ਸਾਈਡ ਨੂੰ ਤੁਸੀਂ ਦੇਖਣਾ ਹੈ, ਇਸ ਜਗ੍ਹਾ ਤੁਹਾਡੇ ਸਟ੍ਰੈਚ ਪਏਗਾ। ਇਸ ਨੂੰ ਦਸ ਸੈਕਿੰਡ ਹੋਲਡ ਰੱਖਣਾ ਹੈ, then normal. ਇਹ ਸਭ ਐਕਸਰਸਾਈਜ਼ ਆਪਾਂ ਸਰਵਾਈਕਲ ਪੇਨ ਦੇ ਵਿੱਚ ਕਰ ਸਕਦੇ ਹਾਂ, ਜੋ ਕਿ ਬਹੁਤ ਹੀ ਲਾਭਦਾਇਕ ਸਿੱਧ ਹੁੰਦੀ ਹੈ। ਵੀਡੀਓ ਚੰਗੀ ਲੱਗੇ, ਲਾਈਕ, ਕਮੈਂਟ, ਸ਼ੇਅਰ ਕਰਿਓ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਜੋ ਸਰੀਰ ਫਿਟਨੈਸ ਨੂੰ ਲੈ ਕੇ ਅਗਲੀ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ ਅਤੇ ਚੈਨਲ ਨੂੰ ਵੱਧ ਤੋਂ ਵੱਧ subscribe, video like, comment, share ਕਰਿਓ। ਧੰਨਵਾਦ ਜੀ।